ਜੋ ਬਰਦਾਵਾੜ ਜ਼ਿਲ੍ਹਾ ਪ੍ਰਧਾਨ ਆਮਾਦੀ ਪਾਰਟੀ ਕੋਲ ਦਾ ਫੁਰ ਕੱਲ ਮੈਨੇ ਪਾਰਟੀ ਮੇ ਜੋ ਚੇਅਰਮੈਨ ਪਲੈਨਿੰਗ ਬੋਰਡ ਬਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਹੈ ਨਾਲ ਮੇਰੇ ਲੱਖੀ ਜੀ ਨੇ ਮੈਂਬਰ ਉਸ ਬੋਰਡ ਦਾ ਲਾਇਆ ਅੱਜ ਸਭ ਤੋਂ ਪਹਿਲਾ ਕੰਮ ਜਿਹੜਾ ਅਸੀਂ ਕੀਤਾ ਅਸੀਂ ਸ਼ੁਕਰਾਨੇ ਵਜੋਂ ਨਾਨਕ ਚੱਕ ਸਾਹਿਬ ਦੇ ਬਾਬਾ ਸ਼੍ਰੀ ਚੰਦ ਜੀ ਦੇ ਇਸ ਪਵਿੱਤਰ ਸਥਾਨ ਦੇ ਵਿੱਚ ਮੱਥਾ ਟੇਕਣ ਆਏ ਹਾਂ ਸੋ ਬਹੁਤ ਬਹੁਤ ਜ਼ਿਆਦਾ ਕੋਟਨ ਕੋਟਨ ਸ਼ੁਕਰਾਨਾ ਕਿਹੜਾ ਸਿੱਧਾ ਪਰੇਖ ਕਰਨਾ ਚਾਹੁੰਦੇ ਆ ਕਿਉਂਕਿ ਜੇ ਸਾਡੇ ਨਾਲ ਸਾਡੇ ਇਲਾਕੇ ਨੂੰ ਸਾਡੇ ਜ਼ਿਲ੍ਹੇ ਨੂੰ ਬਹੁਤ ਜ਼ਿਆਦਾ ਬਾਬਾ ਜੀ ਦੀ ਬਖਸ਼ਿਸ਼ ਆ ਤੇ ਬਾਬਾ ਜੀ ਦੀ ਮਿਹਰ ਸਦਕਾ ਇਹ ਸਾਨੂੰ ਉਹਦਾ ਮਿਲਿਆ ਸਾਡੇ ਸੀ ਸ਼ੁਕਰਾਨਾ ਕਰਨ ਸਮੁੱਚੀ ਟੀਮ ਨਾਲ ਸਾਡੇ ਲੋਕ ਸਭਾ ਇੰਚਾਰਜ ਜੀਤ ਸ਼ਰਮਾ ਜੀ ਚੇਅਰਮੈਨ ਮਾਰਕੀਟ ਕਮੇਟੀ ਬਾਦਸ਼ਾਹ ਸਿੰਘ ਜੀ ਸਾਹਿਬ ਪੋਰ ਸਮੁੱਚੀ ਜਿਹੜੀ ਜਨੂ ਲੀਡਰਸ਼ਿਪ ਆ ਸਾਰੀ ਇੱਥੇ ਪੰਚ ਜੀ ਅੱਜ ਜਦੋਂ ਸਵੇਰੇ ਤਿਆਰ ਹੋਇਆ ਸੀਗਾ ਜੀ ਤੇ ਸਾਡੇ ਕੋਲੇ ਬਾਬਾ ਫਰੀਦ ਜੀ ਦੇ ਵੰਸ਼ ਚੋਂ ਦਰਬਾਰ ਤੋਂ ਨਸਲ ਕੇ ਤੋਂ ਬਾਬਾ ਜੀ ਆਏ ਉਹਨਾਂ ਨੇ ਇੱਛਾ ਕਿ ਉਹ ਵੀ ਮੇਰੇ ਦਰਬਾਰ ਮੱਥਾ ਟੇਕਣ ਗਿਆ ਸੀਗਾ ਤੇ ਉਹਨਾਂ ਨੇ ਅੱਜ ਮੈਨੂੰ ਕਹਿੰਦੇ ਵੀ ਤੇਰੇ ਮੈਂ ਪੱਗ ਨੇ ਤਾਜ ਬਣੇਗਾ ਸੋ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਬਾਬਾ ਜੀ ਨੇ ਜਿਹੜੇ ਬਾਬਾ ਫਰੀਦ ਜੀ ਦੇ ਵੰਸ਼ ਚੋਂ ਦਰਬਾਰ ਦੇ ਵਿੱਚੋਂ ਇਹ ਸਰਪਾਲ ਸਾਹਿਬ ਲੈ ਕੇ ਮੇਰੇ ਪੱਗ ਬੰਨੀ ਤੇ ਮੈਂ ਆਪਣਾ ਬਹੁਤ ਖੁਸ਼ਕਿਸਮਤ ਸਮੇਂ ਦਾ ਸੋ ਇਹਦਾ ਇਹ ਕਾਰਨ ਹੈ ਅਸੀਂ ਇੱਕ ਬੜੀ ਨੌਜਵਾਨ ਟੀਮ ਹੈ ਤੁਸੀਂ ਦੇਖ ਰਹੇ ਹੋ ਅਸੀਂ ਸਾਰੇ ਇੱਕ ਯੰਗਸਟਰਸ ਦੀ ਟੀਮ ਆ ਤੇ ਸਾਲੋਂ ਜਿਹੜੇ 6 ਮਹੀਨੇ ਵੀ ਅਗਲੇ ਮਿਲਿਆ ਉਹ ਅਸੀਂ 6 ਸਾਲ ਜਿੰਨਾ ਕੰਮ ਕਰਦੇ ਰਹਾਂ ਵਾ ਤੇ ਸੱਤੇ ਦੀਆਂ ਸੱਤੇ ਜਿਹੜੀਆਂ ਗੁਰਦਾਸਪੁਰ ਦੀਆਂ ਛਿੱਟਾਂ ਪਾਰਟੀ ਦੀ ਜਿੱਤ ਕੇ ਝੋਲੀ ਦੇ ਵਿੱਚ ਪਾਵਾਂਗੇ ਦੇਖੋ ਜੀ ਜਿਹੜਾ ਪਰਿਵਾਰ ਜਦੋਂ ਵੱਡਾ ਹੁੰਦਾ ਤੇ ਜੇ ਕੋਈ ਕਿਸੇ ਦਾ ਗਿਲਾ ਸ਼ਿਕਵਾ ਰਹਿ ਜਾਂਦਾ ਤੇ ਮੈਂ ਵਾਦਾ ਕਰਦਾ ਬਤੌਰ ਜ਼ਿਲ੍ਹਾ ਪ੍ਰਧਾਨ ਕਿ ਆਪਾਂ ਸਾਰੇ ਇੱਕ ਮੁੱਠ ਹੋ ਕੇ ਇੱਕ ਜੁੱਟ ਹੋ ਕੇ ਆਪਾਂ ਜਿਹੜਾ ਵਾ ਇਹ ਜਿਹੜਾ ਅਗਲਾ 2027 ਦਾ ਇਲੈਕਸ਼ਨ ਉਹ ਲੜਾਂਗੇ ਤੇ ਫਿਰ ਮੈਂ ਕਹਿਣਾ ਚਾਹੁੰਦਾ ਕਿ ਸੱਤੇ ਦੀਆਂ ਸੱਤੇ ਗੁਰਦਾਸਪੁਰ ਜਿਲ੍ਹੇ ਦੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਵੀ ਚੋਣ ਦੇ ਵਿੱਚ ਪਾਵਾਂਗੇ ਦੇਖੋ ਪਾਰਟੀ ਜਦੋਂ ਟਾਈਮ ਟੂ ਟਾਈਮ ਜਿਹੜੀਆਂ ਨੇ ਸੰਗਠਨ ਦੇ ਵਿੱਚ ਵੀ ਵਿਸਤਾਰ ਕਰਦੀ ਨੇ ਸਰਕਾਰ ਦੇ ਵਿੱਚ ਵੀ ਜਦੋਂ ਅਹੁਦੇ ਕੋਈ ਲੀਵ ਹੁੰਦੇ ਨੇ ਖਾਲੀ ਹੁੰਦੇ ਨੇ ਤੇ ਪਾਰਟੀ ਵਰਕਰਾਂ ਨੂੰ ਮਾਰ ਦਿੰਦੀ ਹੈ ਔਰ ਇਹ ਸਿਰਫ ਆਮ ਆਦਮੀ ਪਾਰਟੀ ਆ कि ਜਿਹੜੇ ਆਮ ਘਰਾਂ ਦੇ ਆਮ ਬੱਚਿਆਂ ਨੂੰ ਆਮ ਨੌਜਵਾਨਾਂ ਨੂੰ ਮੌਕਾ ਦਿੰਦੀ ਆ ਨਹੀਂ ਤਾਂ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਪਹਿਲੇ ਸਰਕਾਰਾਂ ਹਟਾ ਕੇ ਗਈਆਂ ਨੇ ਉਹਨਾਂ ਚ ਆਪਣੇ ਘਰਾਂ ਦੇ 10 ਲੰਗੀਆਂ ਆਪਣੇ ਪੁੱਤਰੀਆਂ ਨੂੰ ਆਪਣੇ ਭਤੀਜਿਆਂ ਨੂੰ ਸਾਡੇ ਜਿੰਨੇ ਵੀ ਅਸੀਂ ਇੱਥੇ ਖੜੇ ਆ ਕਿਸੇ ਦਾ ਵੀ ਕੋਈ ਸਿਆਸੀ ਮਸ਼ੌਕੜ ਨਹੀਂ ਸੋ ਇਹ ਜਿਹੜਾ ਮੈਂ ਸਮਝਦਾ ਆਲ ਵਾਲੇ ਬਣਾ ਚ ਵੀ ਜਿੰਨੇ ਵੀ ਸਾਡੇ ਹੋਰ ਮਿਹਨਤੀ ਵਰਕਰ ਨੇ ਪਾਰਟੀ ਸਾਰਿਆਂ ਨੂੰ ਸਨਮਾਨ ਜਦੋਂ ਇੱਕ ਹੋਰ ਦੇਖ ਕੇ ਮੱਝੂਗੀ ਮੈਂ ਇੰਜੀਨੀਅਰਾਂ ਦੀ ਬਾਇ ਪ੍ਰੋਫੈਸ਼ਨ ਮੈਂ ਸੌਫਟਵੇਅਰ ਇੰਜੀਨੀਅਰ ਮੈਂ ਚੰਡੀਗੜ੍ਹ ਦੇ ਜੈਨੇਗ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਬੈਚਲਰ ਆਫ ਟੈਕਨੋਲੋਜੀ ਫਿਰ ਮੈਂ ਕੈਨੇਡਾ ਵੀ ਧਰਤੀ ਤੇ ਜਾ ਕੇ ਆਪਣੀ ਮਾਸਟਰਸ ਕੀਤੀ ਬਿਜ਼ਨਸ ਦੇ ਵਿੱਚ ਪ੍ਰੋਜੈਕਟ ਮੈਨੇਜਮੈਂਟ ਨੇ ਕੋਰਸ ਕੀਤਾ ਜਿョਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਕਰਬਾਰ ਕੀਤਾ ਜੀ ਸੋ ਮੈਂ ਬੇਸਿਕਲੀ ਪੋਸਟ ਗ੍ਰੈਜੂਏਟ ਹਾਂ ਇਹ ਇੱਕ ਪਾਲਿਸੀ ਆ ਇਹਦੇ ਉੱਤੇ ਵਿੱਚ ਕੋਈ ਵੀ ਇਹ ਇਹ ਮੰਡੇਟਰੀ ਜਿਹੀ ਚੀਜ਼ ਨਹੀਂ ਆ ਇਹ ਜ਼ਰੂਰੀ ਨਹੀਂ ਆ ਇਹ ਆਪਣੇ ਆਪ ਤੇ ਆ ਕਿ ਅਸੀਂ ਉਸ ਜਿਹੜਾ ਵੀ ਕਿਸਾਨ ਆ ਕਿ ਉਹ ਉਸ ਚੀਜ਼ ਦਾ ਹਿੱਸਾ ਬਣਨਾ ਨਹੀਂ ਬਣਨਾ ਤੇ ਇਹ ਜਿਹੜੀਆਂ ਵਿਰੋਧੀ ਤਾਕਤਾਂ ਗੁੰਮਰਾਹ ਕਰ ਰਹੀਆਂ ਨੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਸੁਨੇਹਾ ਦੇਣਾ ਤੁਹਾਨੂੰ ਕਿ ਕੋਈ ਗੁੰਮਰਾਹ ਹੋਣ ਦੀ ਲੋੜ ਨਹੀਂ ਇਹ ਆਪਣੀ ਇੱਛਾ ਤੇ ਆ ਜੇ ਤੁਹਾਡੀ ਇੱਛਾ ਵਾ ਤੁਸੀਂ ਇਸ ਨੀਤੀ ਨਾਲ ਜੁੜੋ ਜੇ ਨਹੀਂ ਇੱਛਾ ਕੋਈ ਆਪਾਂ ਨੂੰ ਕੋਈ ਸਰਕਾਰੀ ਇਹਦਾ ਹੁਕਮ ਨਹੀਂ ਆ ਕੋਈ ਅਗਲੀ ਜ਼ਰੂਰੀ ਚੀਜ਼ ਨਹੀਂ ਆ ਆਪਾਂ ਆਪਣੇ ਤੇ ਕਰਨਾ ਦੂਸਰੀ ਗੱਲ ਜਿਹੜੀ ਵਿਰੋਧੀ ਪਾਰਟੀ ਆ ਇਹਦਾ ਵਿਰੋਧ ਤਾਲ ਕਰ ਰਹੀ ਆ ਨੇ ਕਿਉਂਕਿ ਉਹਨਾਂ ਦੇ ਕਲੋਨੀਆਂ ਦੇ ਵਿੱਚ ਜਿਹੜੀਆਂ ਨਜਾਇਜ਼ ਕਲੋਨੀਆਂ ਬਣਾਉਂਦੇ ਨੇ ਹਿੱਸੇ ਹੁੰਦੇ ਨੇ ਉਥੋਂ ਹੀ ਉਹਨਾਂ ਨੇ ਇਲੈਕਸ਼ਨ ਫੰਡਿੰਗ ਕੱਟੀ ਕਰ ਲਈ ਆ ਤੇ ਜੇ ਕਲੋਨੀਆਂ ਸਰਕਾਰ ਕਿਸਾਨਾਂ ਨੂੰ ਫਾਇਦਾ ਸੱਦਾ ਉਹ ਲੱਗ ਪਿਆ ਤੇ ਸਰਕਾਰ ਨਾਲ ਤੇ ਕਿਸਾਨਾਂ ਦੀ ਜਿਹੜੀ ਜੋੜੀ ਬਣ ਗਈ ਤੇ ਜਿਹੜੇ ਵਿਚਕਾਰ ਜਿਹੜੇ ਵਿਰੋਧੀ ਪਾਰਟੀਆਂ ਦੇ ਦਲਾਲ ਬੈਠੇ ਨੇ ਤੇ ਇਹ ਜਿਹੜੇ ਕਲੋਨਾਈਜ਼ਰ ਜਿਹੜੇ ਇਲੀਗਲ ਕਲੋਨੀਆਂ ਬਣਾ ਕੇ ਇਹ ਪੋਲਿਟੀਸ਼ੀਅਨ ਜਿਹੜੇ ਵਿਰੋਧੀ ਪਾਰਟੀਆਂ ਨਾਲ ਫਿੱਸਾਦੇ ਨੇ ਉਹਨਾਂ ਨੇ ਜਿਹੜੀ ਫੰਗਾਈ ਖਤਮ ਹੋ ਗਈ ਇਹੋ ਜਿਹੇ ਦਾ ਨਾਰਾ ਬਾਕੀ ਹੋਰੇ ਪਾਲਸੀ ਬਹੁਤ ਵਧੀਆ